ਹੈਲੋ ਮੇਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਤਾਂ ਹਰੀ ਰਿਪੇਅਰ ਕਰਨ ਬੰਦੇ ਆਏ ਨਵੇਂ ਨਵੇਂ ਆਪਣੇ ਘਰ, ਆਜੋ ਤੁਹਾਨੂੰ ਵਿਖਾਉਣੇ ਆ ਸਾਰੇ ਬੰਦੇ।
ਮੈਂ ਲਿਆਉਣਾ ਡੱਬੀ ਪਲੇਟਾਂ ਵਾਲੇ ਤੇ ਝੰਡੀਏ, ਉਹ ਕੰਗੀਆਂ ਨੇ ਕਰਤੀਆਂ ਤਿਆਰ, ਕੰਗੀਆਂ ਲਾਈਏ, ਜਾਲ ਜੂਲ ਲਿਆਈਏ ਫੜ ਕੇ।
ਫੋਰਮੈਨ ਸਾਹਿਬ, ਕੀ ਹਾਲ ਫੋਰਮੈਨ ਜੀ?
ਓਏ ਮੈਂ ਦੰਦ ਗੁੱਟੀ ਜਾਂਦਾ ਉਧਰ।
ਫੋਰਮੈਨ ਜੀ,
ਓਏ ਇਹਨੂੰ ਕਰ, ਇਹਨੂੰ ਕਰ, ਗੱਲ ਕਰ।
ਕੀ ਹਾਲ ਆ?
ਇਹਨੂੰ ਤੋੜ ਕੇ ਵੇਖੋ, ਬਾਈ ਤੇ ਨਹੀਂ ਕੋਈ ਲੰਗ ਤੇ ਨਹੀਂ ਮਾਰਦਾ ਪਿਆ, ਕੀ
ਓਏ ਉਹਨਾਂ ਸਹੀ ਆ।
ਫੋਰਮੈਨ ਤੋਰ ਕੇ ਵੇਖਿਆ ਸੀ ਪਹਿਲਾਂ?
ਹਿਸਾਬ ਕਿਤਾਬ ਆ?
ਅਮਰਤਾ, ਅਮਰਤਾ ਨੂੰ ਸਹੀ ਆ।
ਤੋੜ ਕੇ ਵੇਖ ਲਓ ਕੋਈ ਮੰਨਦਾ। ਨੱਪ ਲੂਗੇ ਨਹੀਂ।
ਉਹ ਚਲੇ ਗਿਆ ਜੀ।
ਉਹ ਪੈਂਟ ਪਾ।
ਨਹੀਂ, ਅੱਗੇ ਹੋ ਜਾਂਦੇ ਜੇ ਫੋਰਮੈਨ ਜਾਂਦਾ। ਹੋਰ ਭਾਈਆ ਕੀ ਹਾਲ ਹੈ?
ਠੀਕ ਠਾਕ, ਵਧੀਆ, ਬਹੁਤ ਸੋਹਣਾ।
ਦੱਸ ਦੇ ਇਹਨਾਂ ਨੂੰ ਚੰਗੀ ਤਰ੍ਹਾਂ ਕਿਹੜਾ ਕਿਹੜਾ ਨੁਕਸ ਆ।
ਹਾਂ, ਬਹੁਤ। ਮੈਂ ਕੁਰਸੀ ਇਸੇ ਕਰਕੇ ਕੁਰਸੀ ਤੇ ਬੈਠਾ ਹਾਂ ਕਿਉਂਕਿ ਮੁੰਡੇ ਨਿਆਣੇ ਆ, ਪੁੱਠੀਆਂ ਸਟੈਪਾਂ ਝਾੜ ਦਿੰਦੇ ਆ ਤੇ ਨਹੀਂ ਇਹਨਾਂ ਨੂੰ ਪਤਾ, ਤੇ ਮੈਂ ਇਸ ਕਰਕੇ ਲਾਗੇ ਬੈਠਾ ਵੀ ਕੰਘੀਆਂ ਵੀ ਆਪ ਫਿੱਟ ਕਰਾਉਂਦੇ ਆ।
ਹਾਂ ਹਾਂ, ਠੀਕ ਠੀਕ।
ਉਹ ਪਰਲਾ ਵਾਲਾ ਕੰਘੀ ਫਿੱਟ ਕਰਦਾ ਵੀਰ, ਉਹ ਅਸੀਂ ਥੋੜਾ 575 ਤੇ 45 ਨੰਬਰ ਤੇ ਰੱਖਿਆ।
ਹੂੰ ਹੂੰ ਕਸ਼ਹਿਰੇ ਜੇ ਫਿਰਨਾ। ਹਾਂ
ਤੇ ਆਹ ਸਾਡਾ ਇਹਦਾ ਫੋਰਮੈਨ ਮੇਨ ਆ, ਇਹ ਭੱਜਾ ਫਿਰਦਾ ਅੱਗੇ ਲਾ ਕੇ।
ਹਾਂ,
ਆ ਲਿਸਟ ਪੜਦੀ ਕਰਦਾ।
ਠੀਕ ਹੈ, ਚੱਲ ਵਧੀਆ।
ਹਾਂ ਹਾਂ, ਨਹੀਂ ਵਧੀਆ।
ਤੇ ਫੋਰਮੈਨ ਨਾਲ ਗੱਲ ਕਰੋ।
ਤੇ ਕੱਲਾ ਕੱਲਾ ਬੈਰਿੰਗ ਚੈੱਕ ਕਰ ਲੈਣਾ ਸੀ ਆਪ ਉੱਠ ਕੇ ਕੁਰਸੀ ਤੋਂ।
ਨਹੀਂ ਨਹੀਂ, ਮੈਂ ਲਾਗੇ ਸੇ ਬੈਠਾ, ਮੈਂ ਥੋੜਾ ਇਲਾਕੇ ਦੀ ਮੈਨੂੰ ਪ੍ਰੋਬਲਮ ਹੈ, ਤਾਂ ਕਰਕੇ ਮੈਂ ਥੋੜਾ ਗਾਂਹ ਨਹੀਂ ਹੋ ਸਕਦਾ।
ਫੋਰਮੈਨ
ਬਾਕੀ ਕੱਲਾ ਕੱਲਾ ਬੈਰਿੰਗ ਚੈੱਕ ਕਰਾਉਂਦਾ ਆ ਵੀ ਮੁੜ ਕੇ ਸੀਜ਼ਨ ਤੇ ਆ ਕੇ ਕੋਈ ਮੁਸ਼ਕਲ ਨਾ ਆਵੇ।
ਹਾਂ, ਠੀਕ
ਜਿਹੜਾ 10-20 ਦਿਨ ਮਹੀਨਾ ਸੀਜ਼ਨ ਚਲਾਉਣਾ ਆ, ਪੂਰਾ ਚੱਲੇ ਵਧੀਆ।
ਠੀਕ। ਤੇ ਗਰੀਸ ਕਿਹੜੀ ਕੰਪਨੀ ਦੀ ਵਰਤਦੇ?
ਹਾਂਜੀ। ਗਰੀਸ ਉਹ ਅਸੀਂ ਦੂਜੀ ਲਿਆਉਣੀ ਆ, ਯੈਲੋ।
ਜੈਲ ਜੈਲੀ ਜੈਲੀ, ਠੀਕ ਹੈ।
ਯੈਲੋ, ਹਾਂ, ਯੈਲੋ ਵਧੀਆ ਲਿਆਉਣੀ, ਉਹੀ ਬੈਰਿੰਗਾਂ ਨੂੰ ਕਰੀਦੀ ਗਲੇਜ, ਮਾੜੀਆਂ ਗਲੇਜ ਨਹੀਂ ਕੀਤੀ।
ਹਾਂ, ਤੇ ਬੰਦਿਆਂ ਨੂੰ ਵੀ ਹੋ ਜਾਂਦੀ ਨਾਲ।
ਹਾਂ ਹਾਂ,
ਆ ਬੰਦਾ ਬੜਾ ਢਿੱਲਾ ਜਿਹਾ ਰੱਖਿਆ ਇਹ, ਲੁਕਦਾ ਕੱਲ ਹੀ ਹੈ।
ਬੰਦਾ ਇਹ ਹੈਗਾ ਹੀ ਥੋੜੇ ਪੱਠੇ ਪੁੱਠੇ ਨਹੀਂ ਮਿਲੇ ਤਾਂ ਕਰਕੇ ਖਾਂਦੇ ਨਹੀਂ।
ਭੁੱਖਾ ਡਰਦਾ ਫਿਰਦਾ। ਮੈਂ ਘੁਮਾਉਣਾ ਵੀ ਨਹੀਂ।
ਹੋਰ ਸਾਹਿਬ ਕੀ ਹਾਲ ਹੈ?
ਵਧੀਆ, ਤੂੰ ਸੁਣਾ।
ਮਾਲਕ ਕਿੱਥੇ ਗਏ ਆਪਣੇ?
ਮਾਲਕ ਆ ਇੱਧਰ ਤੁਰੇ ਫਿਰਦੇ ਡੰਗਰਾਂ ਦੇ।
ਇੱਕ ਤੇ ਉਹ ਤੁਰਿਆ ਆਉਂਦਾ ਜੀ।
ਹੋਰ ਵਿਚਾਰਾ ਲੱਖੋਂ ਕੋ ਬਾਹਰ ਮਾਲਕ।
ਠੀਕ ਹੈ। ਇੱਕ ਕਿੱਥੇ ਆ? ਉਹ ਉੱਥੇ ਆ।
ਇੱਕ ਉਹ ਅੰਦਰ ਆ।
ਇੱਕ ਉਹ ਘੋੜਾ ਮਾਰਨ ਡਿਆ। ਅਸੀਂ ਇੱਥੇ ਬੈਠੇ ਆ। ਠੀਕ ਆ, ਤਿੰਨੇ ਜਾਣੇ ਆਤਰੀ ਆ। ਕਿੱਦਾਂ ਦਬਕੇ ਮਾਰਦਾ ਸਾਹਿਬ?
ਇੱਕ ਉਹ ਆਉਂਦਾ ਮਗਰ ਆਉਂਦਾ ਵੀਰ ਆਥੜੀ ਆਪਣਾ।
ਹੈਂ, ਉਹ ਯਾਰ, ਇੱਕ ਉਹ ਆਉਂਦਾ ਜੀ, ਉਹ ਵੀ।
ਇਹਨੇ ਡੈਡੀ ਸ਼ਰਟ ਪਾਈ ਅੱਜ।
ਹਾਂ, ਕਿੱਦਾਂ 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 ਦਬਕੇ ਮਾਰਦੇ?
ਦਬਕੇ ਬੜੇ ਭਾੜੇ ਆ, ਉਹ ਸਾਬਾ ਵਿਚਾਰਾ ਅੱਜ ਮਾਰਨ ਦਿਆ ਸੀ।
ਕਿਹਨੂੰ?
ਉਹਨੂੰ ਪੁੱਛੇ ਜਾ ਕੇ।
ਭਈਏ ਨੂੰ?
ਹਾਂ, ਉਹ ਰਹਿਣ ਦੇ, ਸਾਬਾ ਮੇਰੇ ਦੁਆਲੇ ਹੋ ਗਏ।
ਕਿੱਦਾਂ ਮਾਰਿਆ? ਉਹ ਨਹੀਂ, ਦੱਸ ਤੇ ਸਹੀ ਹੋਣਾ। ਨਹੀਂ, ਕਿੱਦਾਂ ਸਾਬਾ
ਨਹੀਂ ਰਹਿਣ ਦੇ, ਆ ਮਾਲਕ ਆ ਕੇ ਉੱਤੇ ਗੱਲ ਕਰਾਓ ਇਹਨਾਂ ਦੀ।
ਮਾਰ ਕੇ ਸੀ। ਹੋਰ ਫਿਰ ਗਾਂ ਦਾ ਭਾਈਆ ਕੀ ਹਾਲ ਚਾਲ ਆ? ਗਾਂ ਦਾ ਕਿੱਦਾਂ ਫਿਰ ਹੈ, ਬਚੂਗੀ ਕਿ ਨਹੀਂ?
ਇਹ ਠੀਕ ਹੈ, ਵਧੀਆ। ਇਹਦੇ ਨਾਲ ਪ੍ਰਮਾਤਮਾ ਦਾ ਹੱਥ ਸੀ ਆ, ਅਸੀਂ ਤਾਂ ਆਪਣੀ ਪੂਰੀ ਵਾਹ ਲਾਉਂਦਾ।
ਹਾਂ, ਆ ਇੱਕ ਭਾਈਏ ਦੀ ਗਾਂ ਬਿਮਾਰ ਹੋ ਗਈ ਆ, ਬੜੀ ਜ਼ਿਆਦੀ ਬਿਮਾਰ ਆ ਵਿਚਾਰੀ ਨੂੰ।
ਬਾਕੀ ਬਚਣਾ ਨਾ ਬਚਣਾ ਉਹਦੇ ਹੱਥ ਵਸਿਆ, ਉਹ ਤੇ ਪ੍ਰਮਾਤਮਾ ਤੇ ਉਹ ਅਸੀਂ ਬਾਕੀ ਰੱਖਿਆ 1500 ਰੁਪਏ ਮਹੀਨੇ ਦੇ, ਉਹ ਪਾਣੀ ਡਾਊਂਗਾ ਵਿਚਾਰਿਆਂ ਨੂੰ।
ਭਾਈਆਂ ਨੇ ਪਹਿਲਾਂ ਸਟੈਂਡ ਲਿਆਂਦਾ ਸੀ, ਸਟੈਂਡ ਲਿਆਂਦਾ ਭਾਈਏ ਨੇ, ਤੇ ਕਿੰਨਾ ਭਾਈਆ ਕਿਰਾਇਆ ਭਰਿਆ ਸਟੈਂਡ ਦਾ?
ਟਾਈਮ 7000,
ਹਾਂ, ਲੱਤ ਤੇ ਲੱਤ ਕਰਕੇ ਹੀ ਨਾ।
ਲੱਤ ਕਰਕੇ 7000।
ਹਾਂ, ਤੇ ਵਿਚਾਰੀ ਦੇ ਬਹੁਤ ਹੀ ਸੱਟ ਲੱਗ ਗਈ ਤੇ ਹੁਣ ਇਹਨੂੰ ਚੁੱਕ ਚੱਕ ਕੇ ਠਾਉਣਾ ਪੈਂਦਾ। ਤੇ ਸਾਹਿਬ ਭਰਾ ਲਾਗੇ ਅਸੀਂ ਹਿਰਖ ਕਰਨ ਆਇਆ ਮੈਂ ਸਾਹਿਬ ਭਰਾ ਨਾਲ ਕਿ ਗਾਂ ਵੱਲੋਂ ਬੜੀ ਮਾੜੀ ਗੱਲ ਹੋਈ। ਹੁਣ ਫਿਰ ਕੀ ਕੀਤਾ ਜਾਵੇ?
ਹੁਣ ਕੀ ਕੀਤਾ ਜਾਵੇ, ਹੁਣ ਵੇਖੋ ਕੀ ਕਰਦੀ ਬਾਈ ਆ।
ਤੇ ਮੈਂ ਤੇ ਤੁਹਾਡੇ ਵੱਲ ਵੇਖ ਕੇ ਤੇ ਗਾਵਾਂ ਲੱਗਾ ਲਿਆਉਣ ਪੰਜ ਛੇ, ਤੇ ਤੁਸੀਂ ਮੈਨੂੰ ਹੁਣ ਆਹ ਚੀਜ਼ ਵੇਖ ਕੇ ਤੇ ਮੇਰਾ ਵੀ ਨੀ ਜੀਅ ਕਰਦਾ।
ਹਾਂ, ਕੌਣ ਤੂੰ ਲਿਆਉਣ ਲੱਗਾ?
ਆਹੋ,
ਨਹੀਂ ਨਹੀਂ, ਤੈਨੂੰ ਤੇ ਲਿਆ ਕੇ ਦਵਾਂਗੇ। ਤੇ ਆਹ ਵੀਰ ਦੀ ਬਲੋਕਰ ਦੀ ਗਾਂ ਨੀ ਖਲੋਣ ਦੀ ਵਹਿੜ ਦੇ, ਤੇ ਜੇ ਕੋਈ ਵੀਰ ਕੋ ਨੁਕਸਾ ਹੋਵੇ, ਨੁਕਤਾ ਤੇ ਉਹ ਦੱਸਿਓ।
ਠੀਕ, ਚੱਲ ਠੀਕ ਆ।
ਤੇ ਆ ਵੱਛੀਆਂ ਨੂੰ ਕਿਹੜੀ ਫੀਡ ਪਾਉਣੀ?
ਇਹ ਵੱਛੀਆਂ ਨੂੰ ਇਹਨੂੰ ਉਹਨੂੰ ਵੀ ਹੀਫਰ ਪਾਉਣ ਥੱਲੜੀ ਨੂੰ ਗਰੋਵਰ।
ਠੀਕ, ਬਰੋਬਰ। ਤੇ ਡੈਕ ਮੈਂ ਲਾ ਲਿਆ ਅੱਜ ਟਰੈਕਟਰ ਤੇ, ਤੂੰ ਕਦੋਂ ਲਵਾ ਕੇ ਲਿਆਉਣਾ?
ਮੈਂ ਵੀ ਬਾਹਰ ਚੱਲਿਆ ਭਾਲੇ ਗੱਲ ਲਵਾਉਣਾ।
ਭਾਲੇ ਵਾਲਾ?
ਹਾਂ।
ਕਿੰਨੇ ਦਾ ਦਊਗਾ ਉਹ?
ਵੇਖੋ ਕਿੰਨਾ ਦਿੰਦਾ।
ਠੀਕ ਆ। ਮੈਂ 600 ਰੁਪਈਏ ਦੇ ਡੈਕ ਬਣਾ ਲਿਆ ਜੀ। 600 ਰੁਪਈਆ ਲੱਗਾ ਸਾਰਾ, ਨਵੇਂ ਸਪੀਕਰ, ਨਵਾਂ ਡੈਕ।
ਨਹੀਂ, 700 ਚ ਬਣਾ ਲਾਂਗੇ, ਹੋਰ ਕੀ।
ਚਲੋ ਠੀਕ ਆ। ਆ ਵੀਰ ਭਰਾ ਆਪਣੇ ਫੈਨ ਆਏ, ਆਪਾਂ ਨੂੰ ਮਿਲਣਾ। ਹੋਰ ਬਲੋਕ ਸਾਹਿਬ, ਕੀ ਹਾਲ ਆ?
ਵਧੀਆ ਵਧੀਆ।
ਇਹ ਠੀਕ ਆ ਹੈ?
ਹਾਂਜੀ।
ਤੁਸੀਂ ਵੀ ਸਟਾਰਟ ਕੀਤਾ ਕੰਮ ਆਂਦੇ ਬਲੋਕਾਂ ਦਾ ਹੈ?
ਹਾਂਜੀ।
ਚੱਲ ਵਧੀਆ। ਕੀ ਚੈਨਲ ਦਾ ਨਾਂ ਕੀ ਰੱਖਿਆ ਹੈ? ਕਾਕਾ ਪਟਾ ਕੀ?
ਚੈਨਲ ਦਾ ਨਾਂ ਜੱਟਾਂ ਦੇ ਕਾਕੇ ਆ।
ਜੱਟਾਂ ਦੇ ਕਾਕੇ।
ਹਾਂਜੀ।
ਚੱਲ ਵਧੀਆ ਹੈਗੇ। ਦੂਜਾ ਮੇਰੀ ਗੱਲ ਸੁਣ, ਤੇ ਆਪਣਾ ਪੈਸੇ ਵਾਹਵਾ ਆਉਂਦੇ ਫਿਰ?
ਹਾਂਜੀ। ਨਹੀਂ, ਪੈਸੇ ਹਲੇ ਤਾਂ ਬਣਾਇਆ ਹੀ ਆ, ਹਲੇ ਪੈਸੇ ਕਿੱਥੋਂ ਆਏ ਨੇ?
ਤੂੰ ਵੇ ਮੈਨੂੰ ਪੂਰੇ ਪੈਸੇ ਡਿੱਗਣ ਦੇ, ਮੈਂ ਇੱਕ ਟਰੈਕਟਰ ਲੈ ਕੇ ਆਇਆ ਤੇ।
ਟਰੈਕਟਰ ਲੈਣ ਤਾਂ ਮੈਂ ਤੇ ਕੱਲ ਵਾਸਤੇ ਬਣਾਇਆ।
ਨਹੀਂ ਨਹੀਂ, ਬਣਾਇਆ ਕਰਕੇ।
ਨਹੀਂ ਬਣਾਇਆ ਯਾਰ, ਹੁਣ ਅਸੀਂ ਜਿੰਮ ਚੱਲੇ ਆ।
ਕਿੰਨੀਆਂ ਹੁਣ ਕਿੱਥੇ ਚੱਲੇ ਜੇ? ਜਿਮ ਚੱਲੇ ਜੇ? ਆ ਵੀ ਜਿਮ ਲਾਉਂਦਾ ਓਏ?
ਇਹ ਵੀ ਲਾਉਂਦਾ ਏ।
ਹੂੰ, ਹੋਰ ਕਿੰਨਾ ਕੁ ਜਿਮ ਲਾਉਣਾ, ਵਿਖਾ ਡੋਲੋ ਫਿਰ।
ਵਧੀਆ। ਹਾਂ ਜੀ, ਮੈਂ
ਠੀਕ ਆ, ਤੇ ਬਲੌਗ ਵੀ ਬਣਾਇਆ ਕਰੋ ਨਾਲ ਸਾਰੇ ਜਣੇ।
ਬਣਾਉਂਦੇ।
ਕਿੱਥੇ ਰਹੀ ਜਾਂਦੇ ਜਿਮ?
ਹਾਂਜੀ।
ਚੱਲ ਵਧੀਆ। ਤੇ ਆਹ ਬਲੌਗਰ ਸਾਹਿਬ ਆਪਣਾ ਇਹ ਪੂਰੀ ਗੱਲ ਬਣਾਉਂਦਾ, ਕਦੀ ਇਹ ਰੀਲਾਂ ਲੈਣ ਜਾਂਦਾ
ਨਹੀਂ, ਉਹ ਦੂਜਾ ਹੈ।
ਹੈਂ। ਉਹ ਦੂਜਾ ਉਹ ਕਿੱਥੇ ਗਿਆ ਸੀ? ਉਹ ਸਹਿਲ ਸਹਿਲ ਘਰ ਗਿਆ।
ਉਹ ਘਰੇ ਹੀ।
ਚੱਲ ਠੀਕ ਆ, ਕੋਈ ਨਹੀਂ, ਤੁਹਾਨੂੰ ਸਹਿਲ ਨਾਲ ਵੀ ਮਿਲਾਵਾਂਗੇ, ਉਹ ਵੀ ਆਪਣਾ ਚੈਨਲ ਬਣਾਈ ਬੈਠਾ। ਪਰ ਮੇਰੀ ਸ਼ਰਟ ਪਾਟੀ ਆ, ਕੋਈ ਨਹੀਂ, ਇਹ ਨਾ ਵੇਖਿਓ ਤੁਸੀਂ।
ਆ ਗਿਆ ਸਹਿਲ ਵੀ।
ਬਲੌਗ ਵੇਖੋ। ਹੋਰ ਸਹਿਲ, ਕੀ ਹਾਲ ਆ?
ਹੋਰ ਮੇਰਾ
ਵਧੀਆ ਵਧੀਆ।
ਵਧੀਆ, ਠੀਕ ਆ। ਤੇ ਰੀਲ ਲੱਭ ਗਈ ਉਹ ਤੈਨੂੰ ਹੈਂ?
ਹਾਂ।
ਤੇ ਕੋਈ ਹੁਣ ਰੈਪ ਹੀ ਸੁਣਾ ਦੇ ਕੋਈ।
ਲੱਭ ਨਹੀਂ ਨਹੀਂ ਰੈਪ ਸੁਣਾ
ਨਹੀਂ, ਰੈਪ ਚੱਲ
ਸੁਣਾ ਦੇ ਫਿਰ,
ਦੇ।
ਸ਼ੇਰ ਸੁਣਾ ਦੇ ਯਾਰ।
ਨਹੀਂ, ਮੈਨੂੰ ਆਉਂਦੇ ਨਹੀਂ ਤੇ।
ਸੁਣਾ ਦੇ,
ਹੈਂ?
ਆਉਂਦੇ ਕਿਉਂ ਨਹੀਂ ਆ?
ਸੁਣਾ ਦੇ।
ਤੇ ਆਪਣੇ ਚੈਨਲ ਤੇ ਬੜੇ ਬੋਲਦਾ, ਮੇਰੇ ਚੈਨਲ ਤੇ ਆਂਦਾ ਨਾ ਕਿ ਇਹਨੂੰ ਪੈਸੇ ਨਾ ਜ਼ਿਆਦਾ ਕਿਤੇ ਆ ਜਾਣਾ, ਇਹ ਫੇਮਸ ਨਾ ਹੋ ਜਾਏ।
ਭੁੱਲ ਗਏ ਆ। ਆਹੋ, ਭੁੱਲ ਗਏ। ਕਿਤੇ ਨਹੀਂ ਆ ਜਾਂਦੇ, ਹਜ਼ਾਰ ਵੱਧ ਆ ਜੀ
ਆ ਵੇ।
ਹੂੰ ਯਾਰ।
ਤੈਨੂੰ। ਭੁੱਲ ਗਿਆ, ਸੁਣਾ ਦੇ।
ਅਜੇ
ਤੇ ਹੋਰ ਆਹ ਵੇਖੋ,
ਵਧੀਆ। ਉਹ ਸੁਣਾ, ਮੈਂ ਬੋਲਦੇ ਸੀ। ਬੋਲ ਨਹੀਂ ਦਿੱਤੇ, ਹੁਣ ਵੀ ਬੋਲ।
ਉਹ ਸਹਿਲ ਦਿਆ ਸ਼ੇਰ ਬੋਲਣ,
ਬੋਲ ਦੇ ਚੱਲ।
ਵੇਖ ਕੇ ਬੋਲੇ ਨਹੀਂ ਆਉਂਦੇ ਮੈਨੂੰ।
ਹੁਣ ਆਪ ਬੋਲਣ ਨਹੀਂ ਦਿਆ। ਚੱਲ ਬੋਲ ਵੀ, ਚੱਲ ਇਹ ਰੈਪ ਹੀ ਬੋਲਦੇ ਜਿਹੜਾ ਰੀਲ ਲੈਣ ਗਿਆ ਬੋਲਿਆ।
ਮੈਨੂੰ ਆਉਂਦੇ ਨਹੀਂ। ਰੈਪ ਮੈਨੂੰ ਭੁੱਲ ਗਿਆ, ਇੱਥੋਂ ਸੁਣਾ ਦੇ।
ਹੂੰ ਨਹੀਂ, ਇਹ ਨਹੀਂ ਮੈਂ ਸੁਣਨਾ, ਮੈਂ ਤੇ ਇਹ ਤੇ ਵੇਖਣ ਹੀ ਦਿਆਂ, ਤੇ ਉਦਾਂ ਤੂੰ ਬੋਲ ਕੇ ਸੁਣਾ।
ਉਹ ਮੈਨੂੰ ਭੁੱਲ ਗਿਆ, ਮੈਂ ਵੇਖ ਕੇ ਬੋਲਿਆ ਸੀ। ਚਲੋ ਯਾਰ ਚੱਲੀਏ।
ਆ ਬੰਦੇ ਦੇ ਰੈਪ ਵੇਖੋ ਤੁਸੀਂ, ਇਹਨੂੰ ਫੋਲੋ ਵੀ ਕਰਿਓ ਤੁਸੀਂ। ਕਿਹੜਾ ਚੈਨਲ ਤੇਰਾ ਹੁਣ?
ਹਾਂ, ਮੇਰਾ ਜੱਟਾਂ ਦੇ ਕਾਕੇ।
ਜੱਟਾਂ ਦੇ ਕਾਕੇ। ਉਹ ਤੁਹਾਡਾ ਦੋਵਾਂ ਦਾ ਫਿਰ ਇੱਕ ਹੋ ਗਿਆ ਤੇ ਇੱਕੋ ਚੈਨਲ ਬਣਾਤਾ ਜੀ।
ਹਾਂ, ਸਾਰਿਆਂ ਦਾ ਇੱਕੋ ਹੀ ਆ। ਹਾਂ, ਇੱਕੋ ਇੱਕੋ।
ਚਲੋ, ਇੱਕ ਉਹਦਾ ਦੂਜੇ ਦਾ
ਟੀਮ ਤਿਆਰ ਕੀਤੀ। ਕਿਹਦਾ?
ਉਹਦਾ ਵੱਖਰਾ।
ਉਹਨੂੰ ਰੋਜ਼ ਦਾ।
ਉਹ ਕੀ ਨਾਂ ਉਹਦਾ ਹੈਂ?
ਉਹ ਵੀ ਇਹੋ ਹੀ ਆ। ਉਹ ਵੀ ਇਹੋ ਹੀ ਆ।
ਬਣਾਈ ਫਿਰਦਾ।
ਅੱਛਾ, ਉਹ ਵੀ ਇਹੋ ਹੀ ਆ। ਚਲੋ ਬਈ, ਇਹਨਾਂ ਨੂੰ ਸਬਸਕ੍ਰਾਈਬ ਕਰਿਓ।
ਟੀਮ ਤਿਆਰ ਕੀਤੀ।
ਸਬਸਕ੍ਰਾਈਬ ਕਿ ਸਬਸਕ੍ਰਾਈਬ ਹੁੰਦਾ?
ਸਬਸਕ੍ਰਾਈਬ।
ਸਬਸਕ੍ਰਾਈਬ ਕਰਿਓ ਇਹਨਾਂ ਨੂੰ।
ਸ਼ੱਕਰ ਪਾਈ।
ਹੈਂ, ਸ਼ੱਕਰ ਭਾਈ ਇਹਨਾਂ ਨੂੰ ਕਰਨਾ ਯਾਰ, ਜੱਟਾਂ ਦੇ ਕਾਕਿਆਂ ਨੂੰ।
ਸ਼ੱਕਰ ਪਾਈ।
ਇੱਕ ਬੰਦਾ ਆਇਆ, ਇਹ ਤਾਂ ਟੋਪੀ ਪਾਈ ਰੱਖਦਾ ਹਨਾ।
ਇਹ ਤਾਂ ਲਾਉਂਦਾ ਧੋਂਦਾ ਵੀ ਨਹੀਂ ਮੈਨੂੰ ਜਾਣਦੀ
ਇਹ ਇਹਦਾ ਧੋਤੀ।
ਠੀਕ ਆ। ਦੌੜ ਲਾਉਂਦਾ ਕਿ ਨਹੀਂ? ਇਹ ਤੇ ਪਤਲਾ ਤੇ ਹੋਇਆ ਹੀ ਨਹੀਂ ਮਾਸਾ ਵੀ ਤੇ ਹੈਂ।
ਪਰ ਇਹ ਦੌੜ ਸਵਾਹ ਲਾਉਂਦਾ
ਇੱਕ ਦਿਨ ਗਿਆ, ਦੋ ਦਿਨ ਤੇ ਜਿੰਮ ਹੀ ਬੰਦ ਤੇ ਇੱਕ ਦਿਨ ਇਹ ਹੋਏ ਪਹਿਲੇ।
ਤੋਰ ਕੇ ਮੋਟਰਸਾਈਕਲ ਮਗਰ ਬਹਿ ਜਾਂਦਾ।
ਠੀਕ ਆ। ਹਾਂ, ਭੱਜ ਕੇ ਤਾਂ ਹੀ ਇਹਦਾ ਢਿੱਡ ਘਟਣ ਡਿਆ।
ਭੱਜ ਗਏ, ਭੱਜ ਗਏ ਤੁਰੀ ਜਾਂਦੇ ਆ।
ਤਾਈਆਂ ਤੇ
ਹੂੰ, ਖਾਂਦਾ ਹੋਇਆ ਪੂਰਾ ਜਾ ਉਹਦਾ ਲਾਲ ਹੀ ਬੜਾ ਹੋਇਆ ਤੇ।
ਇੰਨਾ ਵੀ ਨਹੀਂ ਖਾਂਦਾ। ਬਾਬੇ ਤੋਂ ਖਾਂਦਾ ਨਾ, ਬਾਬੇ ਤੋਂ ਖਾਂਦਾ,
ਹਾਂ, ਬਾਬੇ ਤੋਂ।
ਜਾਂਦਾ ਤਾਂ ਤੂੰ ਆ।
ਠੀਕ ਠੀਕ ਆ।
ਬਾਬੇ ਦੇ ਵੀ ਜਾਣਾ ਪਊ।
ਤੇ ਬਾਬੇ ਦਾ ਵੀ ਆਪਣਾ ਹੀ ਘਰ ਆ, ਹੈਂ, ਜਾਈਦਾ।
ਆਪਣਾ ਘਰ ਆ, ਪਰ ਇੰਨਾ ਇੰਨਾ ਵੀ ਨੀ ਨਾ ਖਾਣਾ ਚਾਹੀਦਾ ਜਿੰਨਾ ਤੂੰ ਖਾਣਾ ਹੈ।
ਘਰੇ ਵੀ ਬਾਬੇ ਦਾ ਖਾਂਦੇ ਜੇ।
ਉਹ ਤੇ ਸਾਰੇ ਖਾਂਦੇ, ਅਸੀਂ ਆਪ ਬੜਾ ਖਾਂਦੇ ਆ ਤੇ।
ਜਾ।
ਇਹਨੂੰ ਕਿਤੇ ਖੱਚੀ ਜਾਂਦਾ।
ਆ ਪੱਪੀ ਭਾ ਆ ਗਿਆ। ਉਹ ਪੱਪੀ ਭਾ, ਕੀ ਹਾਲ ਆ? ਉਰੇ ਆ, ਮੇਰੀ ਗੱਲ ਤੇ ਸੁਣ। ਉਹ ਸਵੇਰੇ ਪੱਠੇ ਵੱਢੀਏ ਫਿਰ। ਆ ਪੱਪੀ ਭਾ ਆਪਣਾ ਬੰਦਾ। ਹੋਰ ਫਿਰ ਸਵੇਰੇ ਵੇਲੇ ਨਾ ਆ ਜੀ, ਚੰਗਾ? ਠੀਕ ਆ, ਚੰਗਾ ਚੰਗਾ। ਚੱਲ ਇਹ ਪੱਪੀ ਭਾ ਆਪਣਾ ਬੰਦਾ, ਇਹ ਰੋਜ਼ ਆਪਣੀ ਹੈਲਪ ਕਰਦਾ, ਪੱਠੇ ਵੱਢਦਾ ਰੋਜ਼ ਆਪਣੇ ਨਾਲ, ਸੁਖਤੇ ਆ ਜਾਂਦਾ। ਤੇ ਆਹ ਵੀਰ ਜਾਂਦੇ ਰੋਜ਼ ਜਿਮ। ਕਦੋਂ ਜਾਣਾ ਜਿਮ ਫਿਰ? ਉਹ ਬੂਟ ਪਾ।
ਚੱਲੇ ਉਹ ਨਹੀਂ, ਇੱਕੋ ਟਾਈਮ ਹੀ ਆ।
ਇੱਕੋ ਟਾਈਮ ਰੱਖਿਆ ਕਰੋ ਨਾ। ਤੇ ਕੀ ਕੀ ਡਾਈਟ ਪਲਾਨ ਕੀ ਲੈਣਾ ਚਾਹੀਦਾ,
ਦਾਲ
ਦੱਸੋ ਜਿਮ ਦੇ ਵਿੱਚ?
ਦਸ ਆ ਸਾਡਾ ਕੋਚ ਆ ਤੇ ਇਹੋ ਚਾਬੀਆਂ ਚੁਬੀਆਂ ਇਹੋ ਲਿਆਉਂਦਾ।
ਇਹ ਕੋਚ ਆ, ਇਹ ਤੇ ਫੋਨ। ਅੱਛਾ, ਇਹ ਕਦੀਆਂ ਜਿਮ ਦੀਆਂ?
ਹਾਂ, ਜਿਮ ਹੀ ਆਪਣਾ ਤੇ
ਠੀਕ ਹੈ, ਠੀਕ ਹੈ। ਹਾਂ, ਜਿਮ
ਕੋਈ ਬੜਾ ਲਿੱਸਾ ਜਿਹਾ, ਗੋਟੀ ਤੇ ਹੈਗੀ ਨੀ।
ਆਂਦਾ ਆਪਣਾ।
ਇੱਧਰ ਆ ਮਾਮਾ ਦੱਸਾਂ।
ਨਹੀਂ ਨਹੀਂ, ਉਹ ਕੀ ਇਹਨੂੰ ਕੀ ਪਿਕਸਲ ਕਹਿੰਦੇ, ਕੀ ਆਂਦੇ?
ਉਹ ਏਡੀਆਂ ਦੀ ਹੱਡੀਆਂ।
ਇੰਦਰ ਹੁਣੀ ਵੀ ਆ ਚੁੱਕੇ ਆ।
ਸਿਕਸ ਪੈਕ। ਹਾਂ, ਇੱਕ ਆ ਆ ਗਿਆ ਵੱਡਾ ਵੱਡਾ ਆਪਣਾ
ਰੋਬਨ ਨੂੰ ਕਹ ਛੇਤੀ ਆ ਫਿਰ।
ਕੋਥਾ।
ਜੋ ਬਣੇ ਡੰਗਰ
ਆਵੇ ਮੱਛਰ ਲੜਾਇਆ ਇਹਦੇ, ਮੱਛਰ ਵੇ ਲੜਾਇਆ।
ਓਏ, ਮੇਰੀ ਗੱਲ ਸੁਣ, ਤੈਨੂੰ ਮਾਲਕਾਂ ਛੁੱਟੀ ਦੇਤੀ ਅੰਦਰੋਂ ਡੇਅਰੀ ਫਾਰਮ ਚੋਂ? ਆ ਡੇਅਰੀ ਫਾਰਮ ਇਹਨਾਂ ਦਾ, ਪਰ ਦਿਖਣ ਨਹੀਂ ਦਿਆ, ਟਰਾਲੀ ਦੇ
ਮੱਛਰ ਵੇਖੋ ਲੜਾਇਆ।
ਇਧਰ ਸੋਹਣੇ ਸੋਹਣੇ ਨੂੰ ਵੇਖ ਕੇ ਮੱਛਰ ਲੜੀ ਜਾਂਦੇ ਉਹਦੇ ਮੂੰਹ ਦੇ ਗੱਲਾਂ, ਨਿਆਣਿਆਂ ਦੇ ਲੜਦਾ ਇਹ।
ਉਹਲੇ ਆ। ਤੈਨੂੰ ਓਏ, ਉਹ ਮੇਰੀ ਗੱਲ ਸੁਣ, ਆ ਇਹਦੇ ਗੋਰਾ ਹੀ ਬੜਾ ਤੇ ਉਹ ਲਾਲ ਗੱਲਾਂ ਤੇ ਮੱਛਰ ਤੇ ਐ ਆਉਂਦਾ ਨਾ, ਕਹਿੰਦਾ ਨਾ ਖੂਨ ਹੀ ਬੜਾ ਹੈ, ਖੂਨ ਹੀ ਬੜਾ ਇਹਦਾ ਤੇ।
ਖੱਟਾ ਪਰਨਾ ਬੰਨਿਆ, ਮੱਛਰ ਆਉਣਾ ਹੀ ਆ। ਖੱਟਾ ਪਰਨਾ ਬੰਨਿਆ, ਮੱਛਰ ਆਉਣਾ ਹੀ ਆ।
ਨਾ ਨਾ
ਤੂੰ ਮੇਰੀ ਗੱਲ ਸੁਣ,
ਹੋਰ ਵੀਰ ਜੀ।
ਆਹੋ, ਏਦਾਂ ਨਾ ਕਰੋ ਇੱਕ ਦੂਜੇ ਨੂੰ।
ਹਾਂ ਕਟਾ ਚੱਲੀਏ।
ਤੇ ਇਹ ਚਲੀ ਜਾਣਾ, ਜਾਣਾ ਤੇ ਸਾਰਿਆਂ ਹੀ ਇੱਕ ਦਿਨ ਇਥੋਂ ਤੈਨੂੰ ਜਾਜੀ ਕਰ।
ਤੂੰ ਵੀ ਜਾਣਾ ਹੀ ਆ, ਤੂੰ ਵੀ ਜਾਣਾ ਹੀ ਆ।
ਆਹੋ, ਸਾਰੇ ਹੀ ਜਾਣਾ। ਤੇ ਇਹ ਮੁੰਡਾ ਜਾਂਦਾ ਆਪਣੇ ਨਾਨਕੇ ਜਿੰਮ ਲਾਉਣਾ ਰਈ
ਆਉਂਦਾ ਲਾ।
ਜਿਮ ਲਾਉਣ।
ਹੈਂ, ਉਹ ਤੇ ਨਾਲੇ ਮਾਮਿਆਂ ਨੂੰ ਮਿਲ ਆਉਂਦਾ। ਠੀਕ ਆ।
ਮਾਮੇ ਦੇ ਸ਼ਹਿਰ ਆ।
ਹਾਂ, ਇੱਕ ਉਹ ਭਾ ਚੱਲਿਆ ਡਿਊਟੀ।
ਨਾਨੇ ਮਾਮੇ ਤਾਂ ਹੈਗੇ ਆ, ਨਾਨੇ ਤਾਂ ਹੈਗੇ ਨਾ, ਪਰ ਮਾਮੇ ਸ਼ਹਿਰ।
ਆ ਮਾਮੇ ਮੇਰੇ ਨਾਨਕੇ ਵੀ ਉਸੇ ਘਰ ਆ ਤੇ ਵੀਰ ਦੇ ਨਾਨਕੇ ਵੀ ਉਸੇ ਘਰ ਆ। ਕਿੱਦਾਂ ਵਾ, ਕਿੱਦਾਂ ਦੱਸ ਤੇ ਸਹੀ, ਕਿੱਦਾਂ ਦੱਸ ਤੇਰੇ ਨਾਨਕੇ ਤੇ ਮੇਰੇ ਨਾਨਕੇ ਕਿੱਦਾਂ?
ਇਹ ਆਥੜੀ ਬੜੀ ਕਰਦਾ।
ਲੈ, ਨਾਨਕੇ ਸੀ।
ਲੈ ਮੇਰੀ ਮੰਮੀ ਦੇ ਭੂਆ ਦਾ ਮੁੰਡਾ ਹੈ।
ਮੈਂ ਤੇਰੀ ਮੰਮੀ ਦੀ ਭੂਆ ਦਾ ਮੁੰਡਾ। ਠੀਕ ਆ, ਮੈਂ ਤੈਨੂੰ ਸ਼ਾਇਦ ਨਾ ਪਤਾ ਹੋਵੇ। ਠੀਕ ਆ। ਆਪਾਂ ਚੱਲੇ ਮੋਟਰ ਤੇ, ਮੋਟਰ ਤੇ ਜਾ ਕੇ ਤੇ ਡੱਕਾ ਮੂੰਹੇ ਬੰਨ ਕੇ, ਬੱਦਲ ਬੜਾ ਹੋਇਆ, ਪਾਣੀ ਉੱਤੋਂ ਖਾਲ ਦੇ ਨਹੀਂ ਆ ਕੇ ਆਪਣੀ ਪੈਲੀ ਵਿੱਚ ਆ ਜਾਣਾ। ਤੇ ਮੇਰਾ ਇਰਾਦਾ ਕਿ ਡੱਕਾ ਮੂੰਹੇ ਬੰਨ ਆਈਏ। ਕਣਕ ਤੇ ਐਰਕਾਂ ਬਹੁਤ ਵਧੀਆ ਸਮਾਂ ਕਣਕ ਦਾ, ਕਣਕਾਂ ਪੂਰੀਆਂ ਐਰਕਾਂ ਘੈਂਟ ਆ, ਝਾੜ ਤੇ ਕਣਕਾਂ।
ਸਾਡੇ ਪਿੰਡ ਦਾ ਹੀ ਆ। ਤੁਹਾਨੂੰ ਆਪਣੀ ਬੰਬੀ ਵਿਖਾਉਣੇ ਆ। ਬੱਦਲ ਬੜਾ ਹੋਇਆ, ਮੈਂ ਮੀਂਹ ਨਾ ਆ ਜੇ ਕਿਤੇ, ਬੰਨ ਆਈਏ ਮੂੰਹ ਮਾੜਾ ਜਿਹਾ। ਉਹ ਗੋਪੀ ਭਾ ਵੱਢਣ ਡਿਆ ਪੱਠੇ, ਗੋਪੀ ਭਾ ਵੇਲੇ ਨਾਲ ਪੱਠੇ ਵੱਢ ਲੈਂਦਾ, ਬਾਅਦ ਚ ਇਹਨੇ ਫੋਨ ਤੇ ਲੱਗਣਾ। ਉਹ ਆਪਣੀ ਬੰਬੀ। ਤੇ ਮੈਂ ਹਾਂ ਪੈਲੀ ਦਾ ਸ਼ਟਾਲੇ ਦਾ ਪਾਣੀ ਐ ਨੂੰ ਕੀਤਾ ਸੀ ਕਣਕ ਦੇ ਵਿੱਚ, ਇਹ ਵੀ ਥਾਂ ਥਾਈਂ ਹੀ ਰਹਿ ਜਾਊਗਾ। ਇੱਕ ਇਹ ਮੂੰਹ ਬੰਨਣਾ, ਇੱਕ ਅੱਗੇ ਮੂੰਹ ਆ। ਆਪਾਂ ਬੰਨਤੇ ਮੂੰਹ ਕਿ ਪਾਣੀ ਇੱਕ ਪੈਲੀ ਚੋਂ ਦੂਜੀ ਪੈਲੀ ਵਿੱਚ ਨਾ ਆਵੇ। ਤੇ ਮੀਂਹ ਤੇ ਚਲੋ ਰੱਬ ਦੇ ਹੱਥ ਵੱਸ ਹੀ ਆ, ਜਿੰਨਾ ਉਹਨੇ ਪਾਉਣਾ ਪਾਉਣਾ ਹੀ ਆ, ਕਿਸੇ ਵੇਲੇ ਵੱਧ ਘੱਟ ਵੀ ਪੈ ਸਕਦਾ। ਉਹ ਖਾਲ ਦੇ ਉੱਤੋਂ ਪਾਣੀ ਆਉਂਦਾ ਤੇ ਇਹ ਪਤਾ ਨਹੀਂ ਕਿ ਕਿਹੜੀ ਕਿੰਨਾ ਪੈ ਜਾਣਾ ਮੀਂਹ। ਤੇ ਆਪਾਂ ਮੂੰਹੇ ਬੰਨ੍ਹਤੇ ਕਿੱਲੇ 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 ਦੇ ਪਾਣੀ ਦੇ। ਥੱਲੇ ਥਾਂ ਨੀਵਾਂ ਤੇ ਉੱਥੇ ਜਾ ਕੇ ਸਾਰਾ ਪਾਣੀ ਖਲੋ ਜਾਣਾ, ਫਿਰ ਉਹ ਕਿੱਲੇ ਨੂੰ ਰਗੜਾ ਲੱਗੂਗਾ।